ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਅਸੀਂ ਅੱਜ ਲੱਗੇ ਆਂ ਕੁਛ ਬਣਾਉਣ ਤੇ ਤੁਹਾਡੇ ਨਾਲ ਵੀ ਸ਼ੇਅਰ ਕਰ ਲਈਏ, ਹੈ ਨਾ। ਤੇ ਇਹ ਫਲਾਵਰ ਸੀਗੇ ਗੁਲਾਬ ਦੇ, ਹੈ ਨਾ। ਇਹ ਸਾਡੀ ਮੈਰਿਜ ਐਨੀਵਰਸਰੀ ਪ੍ਰੀਤੋ ਲੈ ਕੇ ਆਈ ਸੀਗੀ। ਤੇ ਇਹ ਹੁਣ ਹੋ ਗਏ ਸੀਗੇ ਥੋੜ੍ਹੇ ਜਿਹੇ, ਹੈ ਨਾ, ਸੁੱਕਣ ਲੱਗ ਪਏ ਸੀਗੇ। ਤੇ ਮੈਂ ਕਿਹਾ ਕਿਉਂ ਨਾ ਇਹਨਾਂ ਦਾ ਕੁਛ ਬਣਾ ਲਈਏ। ਤੇ ਇਹ ਮੈਂ ਲੱਗੀ ਬਣਾ ਇਹਨਾਂ ਨੂੰ, ਹੋ ਗਿਆ 3 ਦਿਨ ਹੋ ਗਏ ਇਹਨਾਂ ਨੂੰ ਧੋ ਕੇ ਇਹਨਾਂ ਨੂੰ ਥੋੜ੍ਹੇ ਸੁਕਾ ਲਿਆ ਇਹਨਾਂ ਨੂੰ ਛਾਵੇਂ ਹੀ ਅੰਦਰ ਹੀ। ਤੇ ਇਹ ਮੈਂ ਪਾਣੀ ਰੱਖਿਆ, ਜ਼ਿਆਦਾ ਨਹੀਂ ਪਾਣੀ, ਐਵੇਂ ਗਲਾਸ ਇੱਕ ਹੀ ਆ। ਤੇ ਇਹਦੀ ਚਾਸ਼ਣੀ ਬਣਾਵਾਂਗੇ ਪਹਿਲਾਂ। ਇਹ ਕੰਮ ਸਿੱਧਾ ਕਰਿਓ। ਵੀਡੀਓ ਸਟਾਰਟ ਕਰਨਾ ਭੁੱਲ ਗਏ ਸੀਗੇ। ਤੇ ਇਹਦੇ ਵਿੱਚ ਪਾਈ ਮੈਂ 2 ਚਮਚ ਸੌਂਫ ਪਾਈ ਹੈ ਹਰੀ, ਤੇ ਅੱਧਾ ਚਮਚ ਪਾਇਆ ਮੈਂ ਹਰੀ ਇਲਾਚੀ ਦਾ ਪਾਊਡਰ, ਤੇ ਥੋੜ੍ਹੀ ਚੁਟਕੀ ਕੁ ਪਾਈ ਮੈਂ ਕਾਲੀ ਮਿਰਚ ਦਾ ਪਾਊਡਰ। ਤੇ ਵਿੱਚ ਖੰਡ ਵੀ ਹੈ ਨਾ, ਤਿੰਨ ਕੜਛੀਆਂ ਖੰਡ ਪਾਈ ਹੈ ਚਿੱਟੀ ਵਾਲੀ। ਤੁਸੀਂ ਬਰਾਊਨ ਵੀ ਪਾ ਸਕਦੇ ਹੋ, ਪਰ ਮੈਂ ਚਿੱਟੀ ਵਾਲੀ ਪਾਈ ਹੈ। ਇਹ ਪਾਣੀ ਹੈ ਨਾ ਰਿੱਝ, ਗਲਾਸ ਇੱਕ ਪਾਣੀ ਹੈ, ਜ਼ਿਆਦਾ ਨਹੀਂ, ਕਿਉਂਕਿ ਇਹ ਜ਼ਿਆਦਾ ਲੱਗ ਰਹੇ ਆ, ਪੱਤੀਆਂ ਜ਼ਿਆਦਾ ਲੱਗ, ਜਦੋਂ ਵਿੱਚ ਪਾਣੀ ਬਿਲਕੁਲ ਥੋੜ੍ਹੀਆਂ ਹੋ ਜਾਣੀਆਂ। ਤੇ ਇਹਨਾਂ ਨੂੰ ਵੀ ਅਸੀਂ ਵਿੱਚ ਪਾ ਦਾਂਗੇ ਹੁਣ। ਗੈਸ ਫੁੱਲ ਹੀ ਹੈ, ਫੁੱਲ ਤੇ ਹੀ ਬਣਾਉਣਾ ਇਹਨੂੰ। ਇਹ ਦੇਖ ਕਿੰਨਾ ਲੱਗ ਰਿਹਾ ਸੀਗਾ ਤੇ ਹੁਣ ਵਿੱਚ ਪਾ ਕੇ ਤੇ ਬਿਲਕੁਲ ਬੈਠ ਗਏ ਆ। ਥੋੜ੍ਹੇ ਥੋੜ੍ਹੇ ਕਰਕੇ ਹੀ ਸਾਰੇ ਪਾ ਦੇਣੇ ਆ। ਕਿਉਂਕਿ ਜਿਹੜਾ ਅਸੀਂ ਬਾਜ਼ਾਰੋਂ ਲੈ ਕੇ ਆਉਂਦੇ ਹਾਂ ਗੁਲਕੰਦ, ਉਹ ਹੈ ਨਾ ਕਿੰਨਾ ਹੁੰਦਾ, ਚਾਸ਼ਣੀ ਕਿੰਨੀ ਬਹੁਤ ਜ਼ਿਆਦਾ ਹੁੰਦੀ, ਉਹ ਤੇ ਖਾ ਹੀ ਨਹੀਂ ਸਕਦੇ ਤੁਸੀਂ ਇਸ ਤਰ੍ਹਾਂ। ਤੇ ਆ ਤੁਸੀਂ ਰੋਟੀ ਤੋਂ ਬਾਅਦ ਤੁਸੀਂ ਖਾਓ, ਥੋੜ੍ਹਾ ਜਿਹਾ ਚਮਚੇ ਕੁ ਖਾ ਲਓ, ਬਹੁਤ ਜ਼ਿਆਦਾ ਟੇਸਟ ਲੱਗਦਾ ਹੈ। ਇਹ ਸਾਰੇ ਥੱਲੇ ਪੈ ਗਏ, ਹੈ ਨਾ, ਤੇ ਇਹ ਸਾਰੇ ਅਸੀਂ ਵਿੱਚ ਹੀ ਪਾ ਲੈਣੇ ਹੁਣ। ਇਹਨੂੰ ਸਾਰਿਆਂ ਨੂੰ ਅਸੀਂ ਚੰਗੀ ਤਰ੍ਹਾਂ ਇਹਨੂੰ ਨਾ ਰਿੰਨ੍ਹ ਲੈਣਾ ਹੈ।
ਹਾਂਜੀ, ਆਹ ਦੇਖੋ ਜੀ, ਗੁਲਾਬ ਦੇ ਫੁੱਲ ਸਾਡੇ, ਹੈ ਨਾ, ਕਿੰਨੇ ਰੈੱਡ ਸੀ ਤੇ ਹੁਣ ਕਿੱਦਾਂ ਬਣ ਗਏ ਆ ਗੁਲਕੰਦ। ਇਹ ਸਾਡਾ ਗੁਲਕੰਦ ਰੈਡੀ ਹੋ ਗਿਆ ਹੈ, ਹੋ ਹੀ ਚੱਲਿਆ, ਹੈ ਨਾ। ਤੇ ਇਹਨੂੰ ਕੱਚ ਦੀ ਸ਼ੀਸ਼ੀ, ਠੰਡਾ ਹੋ ਜਾਏਗਾ ਤੇ ਇਹਨੂੰ ਕੱਚ ਦੀ ਸ਼ੀਸ਼ੀ 'ਚ ਪਾ ਕੇ ਰੱਖਣਾ ਹੈ। ਤੇ ਤੁਸੀਂ ਰੋਜ਼ ਇਹਨੂੰ ਲਓ, ਇੱਕ ਚਮਚਾ ਸਵੇਰੇ, ਇੱਕ ਸ਼ਾਮ ਨੂੰ, ਨਾਸ਼ਤੇ ਤੋਂ ਬਾਅਦ ਤੇ ਡਿਨਰ ਤੋਂ ਬਾਅਦ। ਬਹੁਤ ਜ਼ਿਆਦਾ ਵਧੀਆ ਸਿਹਤ ਵਾਸਤੇ ਵੀ ਤੇ ਆਪਣੀ ਸਕਿਨ ਵਾਸਤੇ ਵੀ, ਫੇਸ ਤੇ ਬਹੁਤ ਗਲੋ ਆਉਂਦਾ। ਤੇ ਇਹਦਾ ਮੈਂ ਅੱਗੇ, ਹੈ ਨਾ, ਗੁਲਾਬ ਦੀਆਂ ਪੱਤੀਆਂ ਦਾ ਪਹਿਲਾਂ ਮੈਂ ਉਹ ਵੀ ਬਣਾਇਆ, ਗੁਲਾਬ ਜਲ ਵੀ ਬਣਾਇਆ ਸੀਗਾ, ਉਹ ਵੀ ਬਹੁਤ ਵਧੀਆ ਬਣਿਆ। ਨਾਲੇ ਘਰ ਵਿੱਚ ਦੇਖੋ ਓਰੀਜਨਲ ਚੀਜ਼ ਬਣਦੀ ਹੈ ਨਾ, ਤੇ ਬਾਜ਼ਾਰ ਵਾਲੇ ਜਿਹੜੇ ਉਹਨਾਂ ਨੇ ਪਤਾ ਨਹੀਂ, ਹੈ ਨਾ, ਓਰੀਜਨਲ ਹੁੰਦਾ ਕਿ ਜਾਂ ਇੱਦਾਂ ਹੀ ਫਰੈਗਨੈਂਸ ਪਾ ਕੇ ਤੇ ਉਹਨੂੰ ਬਣਾ ਦਿੰਦੇ ਆ। ਤੇ ਤੁਸੀਂ ਵੀ ਇੱਦਾਂ ਬਣਾਓ ਘਰੇ ਹੀ ਖਾਣ ਵਾਸਤੇ ਵੀ, ਕਿਉਂਕਿ ਘਰਾਂ ਵਿੱਚ ਤੇ ਫੁੱਲ ਤੇ ਲਗਾਏ ਦੇ ਹੁੰਦੇ ਇੰਡੀਆ, ਹੈ ਨਾ, ਤੇ ਉੱਦਾਂ ਹੀ ਵੇਸਟ ਕਰਨੇ ਆ, ਤੇ ਇਹਨਾਂ ਨੂੰ ਕਿਉਂ ਨਾ ਪਹਿਲਾਂ ਹੀ ਜਦੋਂ ਥੋੜ੍ਹੇ ਦਿਨ ਵਧੀਆ ਲੱਗਦੇ ਖਿਲੇ ਦੇ, ਜਦੋਂ ਥੋੜ੍ਹੇ ਡਰਾਈ ਹੋਣ ਲੱਗ ਪੈਣ, ਉਹਨਾਂ ਨੂੰ ਤੋੜ ਕੇ ਉਹਨਾਂ ਨੂੰ ਥੋੜ੍ਹਾ ਧੋ ਕੇ ਸੁਕਾ ਲਓ। ਤੇ ਨਹੀਂ ਵੀ ਤੁਸੀਂ ਸੁਕਾਣੇ, ਉਸੇ ਟਾਈਮ ਵੀ ਤੁਸੀਂ ਬਣਾ ਸਕਦੇ ਹੋ, ਕਿਉਂਕਿ ਇਹਨਾਂ ਨੂੰ ਚਾਸ਼ਣੀ ਦੇ ਵਿੱਚ ਹੀ ਕਰਨਾ। ਜੇ ਤੁਸੀਂ ਉੱਦਾਂ ਵੀ ਬਣਾ ਸਕਦੇ, ਜੇ ਚਾਸ਼ਣੀ ਦੇ ਵਿੱਚ ਨਹੀਂ ਕਰਨਾ, ਉੱਦਾਂ ਵੀ ਤੁਸੀਂ ਧੋ ਕੇ ਉਹਨਾਂ ਨੂੰ ਥੋੜ੍ਹੇ ਇੱਕ ਦੋ ਦਿਨ ਲਈ ਉਹਨਾਂ ਨੂੰ ਸੁਕਾ ਲਓ। ਫਿਰ ਉਹਨਾਂ ਨੂੰ ਸ਼ੀਸ਼ੀ ਦੇ ਵਿੱਚ ਪਾ ਕੇ, ਕੱਚ ਦੀ ਸ਼ੀਸ਼ੀ 'ਚ ਪਾ ਕੇ ਉਹਨਾਂ ਨੂੰ ਵਿੱਚ ਸੌਂਫ, ਕਾਲੀ ਮਿਰਚ ਥੋੜ੍ਹੀ ਜਿਹੀ, ਵਿੱਚ ਹਰੀ ਇਲਾਇਚੀ ਦਾ ਪਾਊਡਰ ਤੇ ਖੰਡ ਪਾ ਕੇ ਇਹਨਾਂ ਦੀ ਧੁੱਪੇ ਰੱਖ ਦਿਓ ਸ਼ੀਸ਼ੀ ਨੂੰ 4-5 ਦਿਨ, ਤੇ ਉਹ ਵੀ ਬਹੁਤ ਵਧੀਆ ਬਣਦਾ ਹੈਗਾ। ਤੇ ਮੈਂ ਇਸ ਵਾਰ ਤੇ ਇਹ ਦੂਜੀ ਵਾਰੀ ਮੈਂ ਇਸ ਤਰ੍ਹਾਂ ਹੀ ਬਣਾਇਆ। ਇੰਡੀਆ ਮੈਂ ਉੱਦਾਂ ਹੀ ਬਣਾਉਂਦੀ ਸੀਗੀ, ਇੰਡੀਆ ਮੈਂ ਦੋ ਤਿੰਨ ਵਾਰੀ ਬਣਾਇਆ ਸੀਗਾ, ਤੇ ਇੱਥੇ ਵੀ ਮੈਂ ਹੁਣ ਦੂਜੀ ਵਾਰੀ ਬਣਾਇਆ ਇਸ ਤਰ੍ਹਾਂ ਚਾਸ਼ਣੀ ਵਾਲਾ ਇਹਨਾਂ ਨੂੰ ਕਰਕੇ, ਤੇ ਬਹੁਤ ਵਧੀਆ ਬਣਦਾ ਹੈ। ਤੇ ਬਸ ਰੈਡੀ ਹੋ ਗਿਆ, ਗੈਸ ਕਰ ਦਾਂਗੇ ਬੰਦ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ ਜ਼ਰੂਰ ਕਰਨਾ ਔਰ ਕਮੈਂਟ ਕਰਕੇ ਵੀ ਦੱਸਣਾ ਵੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ ਰੈਸਪੀ। ਬਹੁਤ ਵਧੀਆ ਬਣਿਆ ਹੈਗਾ। ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਇਹਨੂੰ ਅਸੀਂ ਪਾ ਲਾਂਗੇ ਠੰਡਾ ਕਰਕੇ ਕੱਚ ਦੀ ਸ਼ੀਸ਼ੀ 'ਚ। ਓਕੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।